ਲੱਗਦਾ ਨਹੀਂ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਤੇ ਕਈ ਕੁੜੀਆਂ ਜਿਵੇਂ ਆਪਾਂ ਸਾਰੇ ਤਾਂ ਨਹੀਂ ਕਹਿ ਸਕਦੇ, 1-2% ਐਦਾਂ ਦੀਆਂ ਵੀ ਆ ਵੀ ਆਹ ਇਹ ਹਰਕਤਾਂ ਜਿਹੜੀਆਂ ਸਿੱਖ ਕੇ ਆਈ ਆ, ਉੱਥੋਂ ਹੀ ਆਈ ਸੀ, ਡਿਪੋਰਟ ਹੋ ਕੇ ਆਈ ਕਹਿੰਦੇ।
ਹਾਂ, ਇਹ ਤਾਂ ਚਲੋ ਕੁੜੀ ਬਾਰੇ ਤਾਂ ਮੈਂ ਇਹੀ ਕਹਿਣਾ ਚਾਹਣਾ ਬਾਈ ਵੀ ਉਹ ਨਾ ਉਹਨੂੰ ਛੱਡ ਦਿੰਦੀ। ਮੇਰੇ ਵਿਊ ਕੱਲੇ ਕੁੜੀ ਬਾਰੇ ਕਿਉਂ, ਮੇਰੇ ਵੀ ਭੈਣਾਂ ਹਨਾ, ਕਿਸੇ ਹਰੇਕ ਦੀਆਂ ਭੈਣਾਂ ਐ ਨਹੀਂ ਹੁੰਦੀਆਂ ਹਨਾ। ਹੁਣ ਉਹਨੇ ਆਪਦੇ ਮਾਂ ਪਿਓ ਨੂੰ, ਆਪਦੀ ਪੀੜ੍ਹੀ ਨੂੰ ਦਾਗ ਲਾਤਾ। ਮੈਂ ਆਪ ਖੁਦ ਇੱਕ ਤਿੰਨ ਭੈਣਾਂ ਦਾ ਭਰਾ ਹਨਾ, ਮੇਰੀਆਂ ਭੈਣਾਂ ਬਾਹਰ ਆ। ਮੇਰੇ ਵਿਊ ਇਹ ਹੈ ਵੀ ਬਾਈ ਉਹਨੇ ਨਾ ਉਹਨੂੰ ਮੁੰਡੇ ਨੂੰ ਛੱਡ ਦੇਣਾ ਚਾਹੀਦਾ ਸੀ, ਜਿਹੜੀ ਕੋਰੀ ਤੇ ਸਪਸ਼ਟ ਗੱਲ ਹੈ, ਪਰ ਉਹਨੇ ਉਹ ਕੀਤਾ ਜਿਹੜਾ ਪੰਜਾਬ ਲਈ ਦਾਗ ਲਹਿਣਾ ਹੀ ਨਹੀਂ।
ਇਹ ਵੀ ਤਾਂ ਹੋ ਸਕਦਾ ਨਾ ਵੀ ਹੁਣ ਉਹਨਾਂ ਦੀਆਂ ਪੀੜ੍ਹੀਆਂ ਤੱਕ ਵੀ ਯਾਦ ਰੱਖਣਗੇ ਵੀ ਇਸ ਖਾਨਦਾਨ ਦੇ ਵਿੱਚ ਇੱਕ ਐਸੀ ਧੀ ਜੰਮੀ ਜਿਹਨੇ ਐਡਾ ਘਿਨਾਉਣਾ ਕੰਮ ਕੀਤਾ।
ਤੂੰ ਇੱਥੋਂ ਨੋਟ ਕਰ ਬਾਈ, ਜਿਹੜਾ ਮੈਂ ਪਿੰਡ ਵਾਲਾ ਬੰਦਾ, ਆਪਾਂ ਤਾਂ ਬਾਹਲੇ ਦਿਲ ਦਰਿਆ ਬੰਦੇ ਆ। ਤੂੰ ਇਹ ਵੇਖ, ਜਿਹੜੇ ਉਹ ਕੁੜੀ ਦੇ ਰਿਸ਼ਤੇਦਾਰ ਹੋਣਗੇ, ਉਹ ਸ਼ਰਮ ਕਰਦੇ ਹੋਣਗੇ, ਕਿਤੋਂ ਦੀ ਲੰਘਣਗੇ ਨਾ, ਉਹ ਸ਼ਰਮ ਕਰਦੇ ਹੋਣਗੇ। ਤੇ ਕੁੜੀ ਦੇ ਮਾਂ ਪਿਓ ਨੂੰ ਤਾਂ ਪੁੱਛਣੇ ਕਿਸੇ ਨੇ ਨਹੀਂ। ਹਨਾ, ਇਹ ਐਲੀਗੇਸ਼ਨ ਕੁੜੀ ਤੇ ਜਾ ਵੜੀ, ਕੁੜੀ ਤੇ ਜੇਲ੍ਹ ਗਈ। ਮੇਰਾ ਕੋਈ ਕਿਸੇ ਨਾਲ ਨਿੱਜੀ, ਕੋਈ ਪਰਸਨਲ ਕੋਈ ਉਹ ਨਹੀਂ ਬਾਈ। ਮੈਂ ਤਾਂ ਇਹ ਕਹਿਣਾ ਜਿਹੜਾ ਜਿਹੜਾ ਗਲਤ ਆ ਉਹਨੂੰ ਗਲਤ ਕਹੋ, ਭਾਵੇਂ ਸਕਾ ਪਿਓ ਆ, ਭਾਵੇਂ ਸਕੀ ਮਾਂ। ਪਰ ਉਹ ਤਾਂ ਯਾਰ ਇੱਕ ਪੀੜ੍ਹੀ, ਇੱਕ ਔਰਤ ਜਿਹਨੇ ਸੂਰਮੇ ਪੈਦਾ ਕੀਤੇ ਆ ਯਾਰ, ਇਹ ਬੜੀ ਵੱਡੀ ਗੱਲ ਆ ਯਾਰ, ਉਹਨੇ ਔਰਤ ਜਾਤ ਨੂੰ ਦਾਗ ਲਾਤਾ।